ਸ਼ੁਰੂਆਤ ਕਰਨ ਜਾ ਰਹੇ ਹਾਂ ਹਰ ਰੋਜ਼ ਦੀ ਤਰ੍ਹਾਂ ਸਭ ਤੋਂ ਪਹਿਲਾਂ ਛੇਵੀਂ ਖਬਰ ਤੇ ਉਸ ਤੋਂ ਬਾਅਦ ਪੰਜਵੀਂ, ਚੌਥੀ, ਤੀਜੀ, ਦੂਜੀ ਤੇ ਦਿਨ ਦੀ ਸਭ ਤੋਂ ਵੱਡੀ ਖਬਰ। ਸ਼ੁਰੂਆਤ ਕਰਦੇ ਹਾਂ ਛੇਵੀਂ ਵੱਡੀ ਖਬਰ ਦੇ ਨਾਲ। ਜਲੰਧਰ ਤੋਂ ਖਬਰ ਹੈ। ਜਲੰਧਰ ਦੇ ਵਿੱਚ ਮਸੀਹ ਭਾਈਚਾਰੇ ਦੇ ਪ੍ਰਦਰਸ਼ਨ ਨੂੰ ਲੈ ਕੇ ਬਵਾਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਮੂਸੇਵਾਲਾ ਦੀ mata charan kaur ਦਾ ਪੁਤਲਾ ਸਾੜਨ ਦਾ ਵਿਰੋਧ ਹੋਇਆ। ਇਲਜ਼ਾਮ ਲੱਗੇ ਨੇ ਕਿ mata charan kaur ਦਾ ਪੁਤਲਾ ਸਾੜ ਦਿੱਤਾ ਗਿਆ। ਮੂਸੇਵਾਲਾ ਦੇ ਫੈਨਸ ਨੇ ਜਤਾਇਆ ਕਰੜਾ ਇਤਰਾਜ਼। ਦਰਅਸਲ ਜਲੰਧਰ ਡੀਸੀ ਦਫ਼ਤਰ ਦੇ ਬਾਹਰ ਮਸੀਹ ਭਾਈਚਾਰੇ ਦੇ ਕੁਝ ਲੋਕ ਪਾਸਟਰ ਅੰਕੁਰ ਨਰੂਲਾ ਤੇ ਜਸਵੀ ਮਿਨਹਾਸ ਤੇ ਭਾਨਾ ਸਿੱਧੂ ਦੇ ਖਿਲਾਫ ਧਰਨਾ ਦੇ ਰਹੇ ਸਨ। ਇਸ ਦੌਰਾਨ ਤਿੰਨ ਪੁਤਲੇ ਲੈ ਕੇ ਪ੍ਰਦਰਸ਼ਨਕਾਰੀ ਉੱਥੇ ਪਹੁੰਚ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਪੁਤਲੇ ਦੇ ਉੱਤੇ ਮੂਸੇਵਾਲਾ ਦੀ mata charan kaur ਦੀ ਤਸਵੀਰ ਲੱਗੀ ਹੋਈ ਸੀ। ਉਹ ਵੀ ਦਿਖਾ ਰਹੇ ਹਾਂ ਤੁਹਾਨੂੰ ਅਸੀਂ। ਤਾਂ ਤਿੰਨ ਤਸਵੀਰਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ। mata charan kaur ਦੀ ਤਸਵੀਰ ਤੁਹਾਨੂੰ ਲੱਗੀ ਹੋਈ ਨਜ਼ਰ ਆ ਰਹੀ ਹੈ। ਔਰ ਇਹ ਪੁਤਲਾ ਕਿਉਂ ਸਾੜਿਆ ਗਿਆ, ਇੱਕ ਵੱਡਾ ਸਵਾਲ ਹੈ। ਫੈਨਸ ਦਾ ਕਹਿਣਾ ਹੈ ਕਿ ਇਸ ਵਿਵਾਦ ਦੇ ਵਿੱਚ ਚਰਨ ਕੌਰ ਦਾ ਕੋਈ ਲੈਣਾ ਦੇਣਾ ਨਹੀਂ ਹੈ, ਫਿਰ ਵੀ ਜਾਣਬੁੱਝ ਕੇ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਦੱਸਿਆ ਜਾ ਰਿਹਾ ਕਿ ਪ੍ਰਦਰਸ਼ਨਕਾਰੀਆਂ ਨੇ ਭਾਨਾ ਸਿੱਧੂ ਦੀ ਮਾਤਾ ਦਾ ਪੁਤਲਾ ਸਾੜਨਾ ਸੀ, ਪਰ ਸ਼ਾਇਦ ਇਹ ਗਲਤੀ ਨਾਲ ਹੋਇਆ, ਪਰ ਨਹੀਂ ਪਤਾ ਐਗਜ਼ੈਕਟਲੀ ਕਿਉਂ ਹੋਇਆ। ਔਰ ਮੂਸੇਵਾਲਾ ਦੀ ਮਾਤਾ ਦੀ ਤਸਵੀਰ ਲੱਗੀ ਹੋਈ ਸੀ ਜਿਸ ਪੁਤਲੇ ਦੇ ਉੱਤੇ, ਜੋ ਪੁਤਲੇ ਸਾੜੇ ਗਏ ਨੇ। ਫਿਲਹਾਲ ਮਸੀਹ ਭਾਈਚਾਰੇ ਦੇ ਵੱਲੋਂ ਇਸ ਮੁੱਦੇ ਉੱਤੇ ਹੁਣ ਤੱਕ ਕੋਈ ਅਧਿਕਾਰਿਕ ਤੌਰ ਦੇ ਉੱਤੇ ਬਿਆਨ ਨਹੀਂ ਦਿੱਤਾ ਗਿਆ। ਜਿਹੜੇ ਇਸ ਪ੍ਰਦਰਸ਼ਨ ਨੂੰ ਲੀਡ ਕਰ ਰਹੇ ਸੀ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਫਿਲਹਾਲ ਉਹ ਵੀ ਅਵੇਲੇਬਲ, ਯਾਨੀ ਕਿ ਉਹਨਾਂ ਦਾ ਫੋਨ ਵੀ ਸਵਿਚ ਆਫ ਆ ਰਿਹਾ ਹੈ। ਤੇ ਜੇਕਰ ਹੁਣ ਵੀ ਉਹ ਆਪਣਾ ਕੋਈ ਪੱਖ ਰੱਖਣਾ ਚਾਹੁੰਦੇ ਨੇ ਤਾਂ ਡੈਫੀਨਿਟਲੀ ਉਹ ਆ ਕੇ news eighteen ਦੇ ਉੱਤੇ ਆਪਣਾ ਪੱਖ ਰੱਖ ਸਕਦੇ ਨੇ। ਪਰ ਹੈਰਾਨ ਕਰਨ ਵਾਲੀ ਗੱਲ ਜ਼ਰੂਰ ਹੈ ਕਿ ਗਲਤੀ ਨਾਲ mata charan kaur ਦਾ ਪੁਤਲਾ ਕਿਸੇ ਨੇ ਲਗਾ ਦਿੱਤਾ, ਕਿਉਂ ਲਗਾਇਆ ਗਿਆ ਜਾਂ ਫਿਰ ਜਾਣਬੁੱਝ ਕੇ ਲਗਾਇਆ ਗਿਆ ਸੀ ਜਾਂ ਉਹਨਾਂ ਦਾ ਵੀ ਵਿਰੋਧ ਕੀਤਾ ਜਾ ਰਿਹਾ ਸੀ। ਖੈਰ, ਭਾਨਾ ਸਿੱਧੂ ਦਾ ਪੁਤਲਾ ਔਰ ਜਿਹੜਾ mata charan kaur ਦਾ ਪੁਤਲਾ ਉੱਥੇ ਇਹ ਮਸੀਹ ਭਾਈਚਾਰੇ ਦੇ ਵੱਲੋਂ ਜੋ ਜਾਣਕਾਰੀ ਹੈ ਕਿ ਮਸੀਹ ਭਾਈਚਾਰੇ ਦੇ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਉਸ ਦੇ ਵਿੱਚ ਇਹ ਪੁਤਲਾ ਸਾੜਿਆ ਗਿਆ। ਰੁਖ ਕਰਦੇ ਹਾਂ ਸਾਡੇ ਸਹਿਯੋਗੀ ਇਸ ਸਮੇਂ ਸਹਿਜ ਜੁਨੇਜਾ ਸਾਡੇ ਨਾਲ ਜੁੜ ਰਹੇ ਨੇ ਜਲੰਧਰ ਤੋਂ। ਸਹਿਜ, ਕੀ ਕੁਝ ਪੂਰਾ ਮਾਮਲਾ ਸਮਝਾਓ, ਇਹ ਕਦੋਂ ਹੋਇਆ ਪ੍ਰਦਰਸ਼ਨ ਤੇ sidhu moosewala ਦੀ ਮਾਤਾ ਦਾ ਵਿਰੋਧ ਕਿਉਂ?
ਬਿਲਕੁਲ ਗੱਲ ਕਰੀਏ ਤਾਂ ਜਿਹੜਾ ਕੀ ਹੈ ਗੌਰਵ, ਮੈਂ ਸ਼ੁਰੂ ਤੋਂ ਜਾਣਕਾਰੀ ਦੇਣਾ ਚਾਹੂੰਗਾ। ਪਹਿਲਾਂ ਜਿਹੜਾ ਕੀ ਹੈ ਪੰਜਾਬ ਬਚਾਓ ਮੋਰਚੇ ਵੱਲੋਂ ਇੱਕ ਪ੍ਰਦਰਸ਼ਨ ਜਿਹੜਾ ਈਡੀ ਦਫ਼ਤਰ ਦੇ ਬਾਹਰ ਕੀਤਾ ਗਿਆ ਸੀਗਾ, ਜਿਹਦੇ ਵਿੱਚ ਲਗਾਈ ਸੀ ਕਿ ਇਲੀਗਲ ਫੰਡਿੰਗ ਜਿਹੜੀ ਆ ਉਹ ਭਾਰਤ 'ਚ ਕਾਫੀ ਹੋ ਰਹੀ ਹੈ, ਜਿਹਦੇ ਕਰਕੇ ਜਿਹੜਾ ਕੀ ਹੈ ਧਰਮ ਪਰਿਵਰਤਨ ਹੋ ਰਿਹਾ ਹੈਗਾ। ਤਾਂ ਉਸ ਦੌਰਾਨ ਉਹਨਾਂ ਵੱਲੋਂ ਜਿਹੜੇ ਕੀ ਹੈ ਕੁਝ ਈਸਾਈ ਭਾਈਚਾਰੇ ਦੇ ਜਿਹੜੇ ਧਰਮ ਗੁਰੂ ਨੇ, ਉਹਨਾਂ ਦੇ ਜਿਹੜੇ ਹੈ ਪੁਤਲੇ ਸਾੜੇ ਗਏ ਸੀ। ਤਾਂ ਉਹਦਾ ਵਿਰੋਧ ਜਿਹੜਾ ਹੈ ਉਹ ਮੈਮੋਰੈਂਡਮ ਜਿਹੜਾ ਪੁਲਿਸ ਨੂੰ ਦੇਣ ਲਈ ਇੱਥੇ ਪਹੁੰਚੇ ਸੀਗੇ ਈਸਾਈ ਭਾਈਚਾਰੇ ਦੇ ਲੋਕ, ਔਰ ਉਸੇ ਦੌਰਾਨ ਜਿਹੜਾ ਕੀ ਹੈ ਉਹਨਾਂ ਦੇ ਜਿਹੜੇ ਲੋਕ ਰੋਸ ਜ਼ਾਹਿਰ ਕਰਨ ਲਈ ਉਹਨਾਂ ਵੱਲੋਂ ਵੀ ਜਿਹੜਾ ਕੀ ਹੈ ਪੁਤਲੇ ਜਿਹੜੇ ਤੇਜਸਵੀ ਮਿਨਹਾਸ, ਜੋ ਕਿ ਪੰਜਾਬ ਬਚਾਓ ਮੋਰਚੇ ਦੇ ਸੰਚਾਲਕ ਹੈ, ਉਹਨਾਂ ਦਾ ਸਾੜਿਆ ਗਿਆ ਸੀ, ਔਰ ਨਾਲ ਦੇ ਨਾਲ ਜੋ ਉਸ ਪ੍ਰਦਰਸ਼ਨ 'ਚ ਪਹੁੰਚੇ ਸੀਗੇ ਭਾਨਾ ਸਿੱਧੂ, ਉਹਨਾਂ ਦਾ ਸਾੜਿਆ ਜਾਣਾ ਸੀਗਾ। ਪਰ ਨਾਲ ਦੇ ਨਾਲ ਤੀਸਰਾ ਪੁਤਲਾ ਜਿਹੜਾ ਹੈ, ਜਿਹੜਾ ਜਾਣਕਾਰੀ ਦੇ ਮੁਤਾਬਿਕ ਜਿਹੜਾ ਕਿ ਕਿਸੇ ਮਹਿਲਾ ਦਾ ਸਾੜਿਆ ਜਾਣਾ ਸੀਗਾ, ਪਰ ਉਹ ਜਿਹੜਾ ਪੁਤਲੇ ਦੀ ਜਿਹੜੀ ਤਸਵੀਰ ਆ ਉਹ ਗਲਤੀ ਦੇ ਨਾਲ ਜਿਹੜੀ ਹੈ ਜਿਹੜੇ ਸਿੰਗਰ ਨੇ sidhu moosewala, ਉਹਨਾਂ ਦੇ ਜਿਹੜੀ ਮਾਤਾ ਹਰਚਰਨ ਕੌਰ ਦੇ ਤਸਵੀਰ ਲੱਗ ਜਾਂਦੀ ਹੈ। ਤਾਂ ਉਹ ਗਲਤੀ ਜਿਹੜੀ ਹੈ ਉਹਨਾਂ ਨੇ ਮੰਨੀ ਵੀ ਹੈ, ਔਰ ਕੁਝ ਦੇਰ ਪਹਿਲਾਂ ਜਿਹੜੀ ਕਿ ਕੁਝ ਮਿੰਟ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਜਿਹੜੀ ਈਸਾਈ ਭਾਈਚਾਰੇ ਵੱਲੋਂ ਰੱਖੀ ਗਈ ਸੀਗੀ, ਤਾਂ ਉਹਦੇ ਵਿੱਚ ਉਹਨਾਂ ਨੇ ਜਿਹੜੀ ਕਿ ਉਸ ਚੀਜ਼ ਨੂੰ ਲੈ ਕੇ ਮਾਫੀ ਵੀ ਜਿਹੜੀ ਹੈ ਮੰਗੀ ਹੈ। ਗੌਰਵ ਜੀ।
ਠੀਕ ਹੈ, ਮਾਫੀ ਕਿਸ ਨੇ ਮੰਗੀ ਹੈ? ਜਿਹੜੇ ਪ੍ਰਦਰਸ਼ਨ ਕਰ ਰਹੇ ਸੀ ਉਹਨਾਂ ਨੇ? ਕੌਣ ਲੀਡ ਕੌਣ ਕਰ ਰਿਹਾ ਸੀ ਇਸ ਪ੍ਰਦਰਸ਼ਨ ਨੂੰ?
ਬਿਲਕੁਲ ਜਿਹੜੇ ਪ੍ਰਦਰਸ਼ਨ ਕਰ ਰਹੇ ਸੀ ਪ੍ਰਦਰਸ਼ਨ ਬਿਲਕੁਲ ਜਿਹੜੇ ਪ੍ਰਦਰਸ਼ਨ ਕਰ ਰਹੇ ਸੀਗੇ, ਜਿਹੜੇ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਸੀਗੇ, ਉਹਨਾਂ ਵੱਲੋਂ ਜਿਹੜੀ ਹੈ ਇੱਥੇ ਪ੍ਰੈਸ ਕਾਨਫਰੰਸ ਜਿਹੜੀ ਹੈ ਕਿਸੇ ਮੁੱਦੇ ਤੇ ਰੱਖੀ ਗਈ ਸੀ, ਤਾਂ ਉਸ ਦੇ ਵਿੱਚ ਜਿਹੜਾ ਕਿ ਉਹਨਾਂ ਵੱਲੋਂ ਇਸ ਮੁੱਦੇ ਉੱਤੇ ਵੀ ਜਿਹੜੀ ਹੈ ਮਾਫੀ ਮੰਗੀ ਗਈ। ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੀ ਗਲਤੀ ਦੇ ਨਾਲ ਜਿਹੜੀ ਇਹ ਤਸਵੀਰ ਉਹਨਾਂ ਦੀ ਲੱਗ ਗਈ ਸੀ, ਔਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਪੁਤਲਾ ਜਿਹੜਾ ਹੈ ਉਹ ਸਾੜਿਆ ਨਹੀਂ ਗਿਆ ਸੀ। ਜਿੱਦਾਂ ਹੀ ਉਹਨਾਂ ਨੂੰ ਪਤਾ ਲੱਗਿਆ ਪ੍ਰਦਰਸ਼ਨ ਦੌਰਾਨ ਕਿ ਜਿਹੜੀ ਇਹ ਤਸਵੀਰ ਉਹ ਗਲਤੀ ਨਾਲ ਗਲਤ ਲੱਗ ਗਈ ਹੈ, ਤਾਂ ਜਿਹੜਾ ਪੁਤਲਾ ਵੀ ਉਹ ਸਾਈਡ ਤੇ ਕਰ ਦਿੱਤਾ ਗਿਆ ਸੀਗਾ, ਔਰ ਜਿਹੜੀ ਉਸਨੂੰ ਗਲਤੀ ਵੀ ਜਿਹੜੀ ਮੰਨੀ ਗਈ ਹੈ ਕਿ ਅੱਗੇ ਤੋਂ ਇਹੋ ਜਿਹੀ ਗਲਤੀ ਜਿਹੜੀ ਹੈ ਕੋਈ ਵੀ ਅਗਰ ਪ੍ਰਦਰਸ਼ਨ ਕਰਨਾ ਤਾਂ ਉਹਦੇ ਬਾਰੇ ਜਿਹੜੀ ਜਾਣਕਾਰੀ ਪੂਰੀ ਰੱਖੀ ਜਾਏਗੀ।
ਕਿਸ ਦਾ ਲਗਾਣਾ ਕਿਸ ਦਾ ਸੀ ਪੁਤਲਾ?
ਮਹਿਲਾ ਦੇ ਹਾਲੇ ਤੱਕ ਉਹਨਾਂ ਨੂੰ ਇਸ ਚੀਜ਼ ਦੀ ਪੁਸ਼ਟੀ ਨਹੀਂ ਕੀਤੀ ਗਈ ਕਿਸ ਦਾ ਲਗਾਉਣਾ ਸੀਗਾ, ਕਿਉਂਕਿ ਗੱਲਾਂ ਤਾਂ ਕਈ ਆਣੀਆਂ ਨੇ, ਪਰ ਜਿਹੜੀ ਅਧਿਕਾਰਿਕ ਉਹਨਾਂ ਵੱਲੋਂ ਪੁਸ਼ਟੀ ਕਿ ਉਹਨਾਂ ਦਾ ਕਹਿਣਾ ਸੀ ਕਿ ਤੀਜਾ ਪੁਤਲਾ ਵੀ ਜਿਹੜਾ ਅੱਗੇ ਇੱਕ ਲਗਾਉਣਾ ਸੀਗਾ ਸੀਗਾ ਕਿਸੇ ਮਹਿਲਾ ਦਾ, ਹੁਣ ਉਸ ਚੀਜ਼ ਬਾਰੇ ਜਿਹੜੀ ਉਹਨਾਂ ਨੇ ਪੁਸ਼ਟੀ ਕੀਤੀ ਨਹੀਂ ਹੈ।
ਹੂੰ ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਹੈਰਾਨ ਕਰ ਦੇਣ ਵਾਲਾ ਮਾਮਲਾ ਜ਼ਰੂਰ ਹੈ। ਇੱਕ ਚੀਜ਼ ਤਾਂ ਬਹੁਤ ਕਲੀਅਰ ਹੈ ਕਿ sidhu moosewala ਦੀ mata charan kaur ਦਾ ਪੁਤਲਾ ਨਹੀਂ ਲਗਾਉਣਾ ਸੀ, ਪਰ ਕਿਵੇਂ ਲਗਾ ਦਿੱਤਾ ਗਿਆ? ਆਮ ਤੌਰ ਤੇ ਕੀ ਹੁੰਦਾ ਕਿ ਪੁਤਲਾ ਬਣਾ ਲਿਆ ਜਾਂਦਾ ਤੇ ਇੱਕ ਫੋਟੋ ਦਾ ਪ੍ਰਿੰਟ ਆਊਟ ਕਢਾ ਕੇ ਉਸ ਪੁਤਲੇ ਦੇ ਉੱਤੇ ਲਗਾ ਦਿੱਤਾ ਜਾਂਦਾ ਹੈ। ਇਹ ਸੰਕੇਤਿਕ ਤੌਰ ਦੇ ਉੱਤੇ ਕਿਸੇ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਕਰਨਾ ਹੋਵੇ ਤਾਂ ਇਸ ਤਰੀਕੇ ਨਾਲ ਪੁਤਲੇ ਸਾੜੇ ਜਾਂਦੇ ਨੇ। ਇਹ ਤਾਂ ਤੁਸੀਂ ਕਹੋ ਕਿ ਕਈ ਦਹਾਕਿਆਂ ਤੋਂ ਪੂਰਾ ਟ੍ਰੈਂਡ ਚੱਲਦਾ ਆ ਰਿਹਾ, ਕਈ ਸਦੀਆਂ ਤੋਂ ਸ਼ਾਇਦ। ਪਰ ਇਹ ਪੁਤਲਾ ਜਦੋਂ ਸਾੜਿਆ ਜਾ ਰਿਹਾ ਸੀ ਤਾਂ ਇੰਨੇ ਲੋਕ ਉੱਥੇ ਮੌਜੂਦ ਸੀ, ਕਿਸੇ ਨੇ ਨਜ਼ਰ ਨਹੀਂ ਗਈ ਕਿ ਨਹੀਂ ਨਹੀਂ ਇਹ ਤਾਂ ਗਲਤ ਹੋ ਰਿਹਾ ਹੈ, ਤਾਂ sidhu moosewala ਦੀ ਮਾਤਾ ਦਾ ਪੁਤਲਾ ਕਿਉਂ ਸਾੜਿਆ ਜਾ ਰਿਹਾ ਹੈ? ਔਰ ਇਹ ਵੀ ਨਹੀਂ ਹੈ ਕਿ ਫੋਟੋ ਦੇ ਵਿੱਚ ਪਹਿਚਾਨੇ ਨਹੀਂ ਜਾ ਰਹੇ। mata charan kaur ਜਿਹੜੇ moosewala ਦੇ ਮਦਰ ਨੇ, ਬਹੁਤ ਕਲੀਅਰਲੀ ਬਹੁਤ ਸਾਫ਼ ਪਿਕਚਰ ਉਹਨਾਂ ਦੀ ਲੱਗੀ ਹੋਈ ਹੈ ਇਸ ਪੁਤਲੇ ਦੇ ਉੱਤੇ, ਜਿਸ ਜਦੋਂ ਵਿਰੋਧ ਕੀਤਾ ਜਾ ਰਿਹਾ ਸੀ ਤਾਂ ਇਹ ਸਾੜ ਦਿੱਤਾ ਗਿਆ। ਖੈਰ, ਜਿਹੜੇ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਏ ਸੀ ਉਹ ਮਾਫੀਆਂ ਹੁਣ ਜ਼ਰੂਰ ਮੰਗ ਰਹੇ ਨੇ, ਪਰ ਸਵਾਲ ਇਹ ਹੈ ਕਿ ਇਹ ਗਲਤੀ ਨਾਲ ਹੋਇਆ ਜਾਂ ਫਿਰ ਇਸ ਦੇ ਪਿੱਛੇ ਕੋਈ ਵਜ੍ਹਾ ਹੋਰ ਸੀ ਤੇ ਹੁਣ ਉਸ ਨੂੰ ਗਲਤੀ ਦੱਸਿਆ ਜਾ ਰਿਹਾ ਹੈ। ਖੈਰ, ਜਿਹੜੇ moosewala ਦੇ ਫੈਨਸ ਨੇ ਉਹ ਜ਼ਰੂਰ ਵਿਰੋਧ ਜਤਾ ਰਹੇ।